ਅੱਛਾ ਲੱਗੇ ਰੇੜੇ ਦੀ ਸਰਵਿਸ ਜੀ ਹੈ।
ਸਤਿ ਸ੍ਰੀ ਅਕਾਲ ਜੀ। ਸਰਵਿਸ ਕਰਨੀ ਲੈ
ਇਹ ਵੀ ਵਿਚਾਰਾ ਹੋ ਗਿਆ ਢਿੱਲੂ ਜਿਹਾ ਚੱਲਦਾ ਕੰਮ।
ਮਾਰ ਕੇ ਆਇਆ ਕੰਮ ਖੋਲ ਦੇ। ਅੱਜ ਕੱਖਾਂ ਨੂੰ ਗਏ ਤੇ ਦੂਰ ਏਰੀਏ 'ਚ, ਤੇ ਮੈਂ ਕਿਹਾ ਵੀ ਕਿਤੇ ਐ ਨਾ ਹੋਵੇ ਉੱਥੇ ਹੀ ਰਹਿ ਜਾਵੇ।
ਹੋਰ ਜੀ, ਫਿਰ ਉਹ ਪੁਲ ਉਤਰਦੇ ਤਾਂ ਹੋ ਗਿਆ ਤਾਂ ਮੈਂ ਕਿਹਾ ਲੈ ਬਾਈ ਹੋ ਗਿਆ ਇਹਨੂੰ ਕੁਛ, ਜਾਂ ਖਾਸੀ ਆਵਾਜ਼ ਕਰਨ ਲੱਗ ਗਿਆ ਤਾਂ।
ਹੂੰ
ਬਾਬਾ ਜੀ ਵੀ ਕਹਿੰਦੇ ਹੌਲੀ ਹੌਲੀ ਚੱਲੋ ਹੁਣ।
ਉਹੀ ਕਿਹਾ ਮੈਂ, ਦੇਖ ਤਾਂ ਲਈਏ ਵੀ ਕਿਆ ਗਿਆ ਵਿਚਾਰੇ ਦਾ ਬੈਰਿੰਗ ਦਾ ਕਿਆ ਏ।
ਹਾਂਜੀ।
ਕੰਮ ਤੇ ਤੇ ਲਈ ਜਾਂਦੇ ਆ, ਹੁਣ ਸਰਵਿਸ ਵੀ ਕਰਨੀ ਹੈ ਜੀ।
ਹੋਰ ਉਹੀ ਹੈ ਜੀ, ਸ਼ੈੱਡ ਦੀ ਮਿੱਟੀ ਢੋਲੀ ਇੱਥੇ ਵੀ, ਉੱਥੇ ਪਹਿਲਾਂ ਦੀ ਕਰੀ ਵੀ ਖਾਸਾ ਟਾਈਮ ਹੋ ਗਿਆ।
ਹਾਂ, ਬਾਕੀ ਅੱਜ ਮੌਸਮ ਠੀਕ ਰਿਹਾ ਜੀ। ਅੱਜ ਪਹਿਲਾ ਦਿਨ ਆ, ਮੀਂਹ ਨਹੀਂ ਪਿਆ ਦੋ ਤਿੰਨ ਦਿਨਾਂ ਵਿੱਚ। ਉਹ
ਹਾਂਜੀ ਜੀ, ਇੱਕ ਵਾਰ ਵੀ ਨਹੀਂ ਸਵੇਰ ਦਾ ਹਾਲੇ ਤੱਕ।
ਨਾ ਠੀਕ ਆ ਚੱਲ।
ਬਾਕੀ ਸ਼ਾਮ ਤੱਕ ਹਲੇ ਪਤਾ ਨਹੀਂ।
ਨਦੀ ਵੀ ਘਟ ਗਈ ਅੱਜ,
ਕੱਲ੍ਹ ਤਾਂ ਖਾਸੀ ਆਈ ਵੀ ਤੀ ਜੀ।
ਕੱਲ ਖਾਸੀ ਸੀ।
ਹੂੰ।
ਪਲਾਸਟਰ ਲਿਆ ਕਿੱਥੇ ਲਿਆਇਆ ਦਾ
ਨਹੀਂ, ਪੇਚਕਸ ਲੈ ਕੇ ਆਇਆ ਜੀ।
ਪਲਾਸ ਵੀ ਲਿਆ
ਲਿਆਉਣਾ ਪਲਾਸ।
ਲਿਆ ਚੱਕ।
ਠੀਕ ਹੈ ਜੀ। ਦੇਖੋ ਜੀ ਖੋਲ ਕੇ ਹੈ ਕਿਆ ਨਿਕਲਦਾ ਹੁਣ ਹੈ।
ਉਹ ਤਾਂ ਠੀਕ ਆ ਸਾਰਾ ਦੂਆ ਗਿਆ ਵਾ ਭਾਈ। ਆਏ ਉਹ ਨਹੀਂ ਬੈਰਿੰਗ ਵਿਚਾਰਾ ਹੋ ਲੈ ਤਾਂ ਹੀ ਵਾਹੀ ਕਰਦਾ ਇਹ, ਲੰਬਾ ਚੱਲਦਾ ਨਹੀਂ ਹੈਗਾ।
ਹਾਂਜੀ।
ਹੂੰ
ਹਾਂਜੀ,
ਰੋਪੜ ਜਾਣਾ ਪੈਣਾ ਹੁਣ।
ਤਾਂ ਹੀ ਫਿਰ ਲਿਖਿਆ ਹੋਊਗਾ ਰੋਪੜ ਤੋਂ ਲਿਆ ਕੇ ਤਾਂ ਪੈਣਾ ਹੁਣ।
ਹੂੰ ਚੱਲ ਕੋਈ ਨਹੀਂ, ਦੂਆ ਵੀ ਖੋਲ ਕੇ ਦੇਖ ਲਈਏ।
ਹਾਂਜੀ,
ਉੱਤਲਾ ਵੀ ਹਿਲਦਾ ਤਾਂ ਕਿ ਨਹੀਂ?
ਇਹੀ ਹਿਲਦਾ ਤਾ ਜੀ, ਇੱਧਰਲੇ ਦਾ ਤਾਂ ਨਹੀਂ ਮੈਨੂੰ ਲੱਗਦਾ।
ਚਲੋ ਵੀ ਖੋਲ ਕੇ ਦੇਖ ਲੈਂਦੇ ਆ,
ਠੀਕ ਹੈ,
ਫਿਰ ਰੋਪੜ ਜਾਂਦੇ ਆ।
ਲੈ ਆਓ ਫਿਰ,
ਹੂੰ ਚੱਲ ਕਰ ਸਾਹਿਬ ਜੀ
ਸਾਫ਼ ਕਰ ਦੋ। ਇਹਦਾ ਠੀਕ ਹੈ ਜੀ।
ਉਹ ਲਿਆ ਤੇਰੇ ਦੀ ਇੱਕ ਤੇਲ ਮਾਰ ਕੇ ਉਹ ਕਰ ਦੇ ਗਰੀਸ ਲਾ ਦੇ ਬਾਹਰ ਕੱਢਣੇ ਨਾਲ।
ਇਹ ਤੇਰੀ ਤਾਂ ਠੀਕ ਆ। ਹੈਂ, ਮੈਂ ਕਿਹਾ ਧੋ ਕੇ ਇੱਕ ਵਾਰੀ ਪਾ ਦਈਏ, ਪੰਜ ਸੱਤ ਸਾਲ ਹੋ ਗਏ ਹੁਣ ਲੱਗੇ ਤਾਂ ਹੈਗੀ ਆ, ਦਸ ਮਿੰਟ ਹੋਰ ਸਹੀ।
ਹਾਂਜੀ, ਇਹਨੂੰ ਵੀ ਕਰ ਦਈਏ ਮੈਂ ਕਿਹਾ ਜੀ। ਮੈਂ ਉਹ ਇਹ ਤਾਂ ਇਹ ਤਾਂ ਐਨ ਠੀਕ ਆ।
ਔਖਾ ਨਿਕਲਣਾ ਇਹਨੇ, ਔਖਾ ਨਿਕਲਣਾ। ਮੈਂ ਤਾਂ ਕਹਿੰਦਾ ਰਹਿਣ ਦੇ, ਨਾ ਪੰਗਾ ਲੈ ਇਹਦੇ ਨਾਲ। ਬਾਹਰ ਕੱਢਣ ਲੱਗਾ ਢਿੱਲ ਮਿੱਲ ਦੇਖੀ ਤਾਂ ਕਹਿਣਾ ਇਹ ਵੀ ਨਵਾਂ ਹੀ ਲਿਆਉਣੇ।
ਮੈਂ ਤਾਂ ਤਾਂ ਇਹ ਨਿਕਲਣਾ ਔਖਾ।
ਦੋਹਾਂ ਹੱਥਾਂ ਨਾਲ ਫੜ ਕੇ ਖਿੱਚ ਕੇ ਦੇਖਣਾ ਹੈ। ਇੱਕ ਨੇ ਮਾੜਾ ਜਿਹਾ ਡੀਜ਼ਲ ਲਾ ਕੇ ਇਹਨੂੰ ਸਾਫ਼ ਕਰਾ ਕੇ
ਇਹ ਤਾਂ ਠੀਕ ਆ ਤਾਈ, ਉਹ ਪਰਲਾ ਹੀ ਬਦਲਨੇ ਵਾਲਾ ਏ, ਉਹ ਤਾਂ ਖਤਮ ਆ।
ਚੱਲ ਇੱਥੇ ਧੋ ਦਾਂਗੇ ਇਹਨੂੰ। ਚੱਲ
ਨਿਕਲਿਆ ਬਾਹਰ। ਫਿਰ ਰਹਿਣ ਦੇ, ਕਾਹਨੂੰ ਪੰਗਾ ਲੈਂਦਾ।
ਇੱਥੇ ਧੋ ਦੇਣਾ,
ਇੱਥੇ ਹੀ ਧੋ ਦੇਣਾ
ਮਾੜਾ ਡੀਜ਼ਲ ਨਾਲ ਇੱਕ ਧੋ ਦੇ ਸੈਂਟ ਜੀ ਮਾਰ।
ਧੋ ਕੇ ਦੁਬਾਰਾ ਨਵਾਂ ਗਰੀਸ ਭਰ ਦੇਣਾ,
ਮੈਂ ਇੱਕ ਗਰੀਸ ਲਾ ਦੇ ਅੰਦਰਲੇ ਪਾਸੇ ਤੇ,
ਭਰ ਦੇਣਾ ਕਿੰਨੀ ਕੁ
ਅੰਦਰ ਉਧਰਲੇ ਪਾਸੇ ਲੀਰ ਲਪੇਟ ਦੀ ਇੱਧਰ ਕੋਈ ਆ ਸੀਲ ਸੂਲ ਜੀ ਦੇਖ ਲਈ।
ਸੀਲ ਨਵੀਂ ਲਿਆਉਣੀ ਉਹਦੀ। ਇਹਦੀ ਤਾਂ ਠੀਕ ਹੈ, ਇਹ 'ਚ ਨਹੀਂ ਪਿਆ ਵਾ ਕਾਲਾ ਜਮਾ ਹੀ, ਨਾ ਇਹ 'ਚ ਪਾਣੀ ਪਿਆ, ਦਿਲੇ ਦਾ ਗਰੀਸ ਉੱਪਣਾ ਹੀ ਪਿਆ, ਉਹਦੇ 'ਚ ਪਾਣੀ ਪੈ ਗਿਆ, ਉਹ ਸਾਰਾ ਗਰੀਸ ਸਾਰਾ ਖਰਾਬ ਹੋ ਗਿਆ ਉਹਦਾ।
ਕੀ ਕਰਿਆ ਜੀ?
ਮੈਂ ਪਾ ਦੇਣੀ ਇਹਦੀ ਸੀਲ ਲਿਆਉਣੀ ਆ।
ਇਹਦੀ ਜੀ।
ਆਹ ਇਹਦੇ ਦੇਖ ਕੇ ਲਿਆਉਂਗਾ ਕਿੰਨਾ ਨੰਬਰ। ਹੂੰ ਗਰੀਸ ਤਾਂ ਕਰਤਾ ਹੀ ਦੁਪਹਿਰੇ, ਬੈਰਿੰਗ ਬੋਰਿੰਗ ਪਾਤਾ ਜਿਹੜਾ ਇੱਧਰ ਲਾਤਾ ਨਾ, ਉਹ ਤਾਂ ਠੀਕ ਆ।
ਹਾਂਜੀ, ਇਹਦਾ ਪਾਤਾ ਬੈਰਿੰਗ, ਇਹਦਾ ਹੀ ਪਾਇਆ। ਹਾਂਜੀ,
ਹੁਣ ਜਾਊ ਸ਼ੂਕ ਦਾ ਉਹ
ਹੋਰ ਹੁਣ ਆਵਾਜ਼ ਨਹੀਂ ਕਰੂ। ਚੱਲ ਆਵਾਜ਼ ਦਾ ਹੀ ਦਾ ਆਵਾਜ਼ ਬਹੁਤ ਕਰਨ ਲੱਗ ਗਿਆ ਤਾਂ ਪਤਾ ਨਹੀਂ ਕਾਸੇ ਜਦ
ਉਹੀ ਚੱਕਰ ਦਾ ਵੀ ਦੇਖਿਆ ਨੀ ਸਵੇਰੇ ਸਾਰਾ ਕੜਕ ਕੜਕ ਕਰੇ।
ਖਾਸੇ ਦਿਨ ਹੋ ਗਏ, ਹੁਣ ਦੋ ਤਿੰਨ ਦਿਨ ਹੋ ਗਏ ਤੇ ਕਰਦੇ ਨੂੰ। ਪਹਿਲਾਂ ਵੀ ਤੁਹਾਨੂੰ ਦੱਸਿਆ ਤਾਂ ਹੈਗਾ ਤਾਂ ਜੀ, ਤੁਸੀਂ ਕਹਿੰਦੇ ਕੋਈ ਨਹੀਂ ਥੋੜੀ ਉਹ ਕਰਦਾ।
ਤੈਂ ਕਿਹੜੇ ਦੱਸਿਆ ਤੁਸੀਂ ਕਲੀਨਰਾਂ ਦਾ ਕੰਮ ਕਿਆ ਹੁੰਦਾ? ਕਲੀਨਰ ਕਲੀਨਰਾਂ ਦਾ ਕੰਮ ਇਹੀ ਹੁੰਦਾ ਵੀ ਪਿੱਛੇ ਟਾਇਰ ਟੂਰ ਚੈੱਕ ਕਰਨੇ। ਤੁਸੀਂ ਰੇੜੇ 'ਤੇ ਬੈਠ ਕੇ ਆਉਂਦੇ ਜਾਂ ਕੱਖ ਲੈ ਕੇ ਆਉਂਦੇ ਆ।
ਹਾਂਜੀ
ਉਹ ਅੱਜ ਤੁਸੀਂ ਜਦ ਦੇਖਿਆ ਮੈਂ ਪਿੱਛੇ ਮੁੜ ਕੇ ਆਵਾਜ਼ ਆਈ ਖਾਸੀ ਪੁਲ ਪਰ, ਮੈਂ ਵੀ ਪਤਾ ਨਹੀਂ ਕਿਆ ਹੋ ਗਿਆ।
ਹਾਂਜੀ, ਮੈਂ ਪਹਿਲਾਂ ਵੀ ਕਿਹਾ ਤਾਂ ਤੁਹਾਨੂੰ ਆਉਂਦੇ, ਬਾਬਾ ਹੀ ਕਹਿੰਦੇ ਤੇ ਕਿ ਇਹਨੂੰ ਜਾ ਕੇ ਖੋਲਿਓ। ਮੈਂ ਕਿਹਾ ਠੀਕ ਆ ਜੀ।
ਤੈਂ ਤਾਂ ਨਹੀਂ ਕਿਹਾ ਤੇ ਤੇ ਬੈਰਿੰਗ ਟੁੱਟਿਆ ਹੋਇਆ।
ਨਹੀਂ,
ਹੁਣ ਕੱਲ ਨੂੰ ਟਰੈਕਟਰਾਂ ਦੇ ਵੀ ਖੋਲ ਕੇ ਦੇਖਣਾ ਆਪਾਂ ਨੇ।
ਹਾਂਜੀ, ਟਰੈਕਟਰ ਨੂੰ ਵੀ ਗਰੀਸ ਕਰਨਾ।
ਹੂੰ ਹੋਰ ਕਿਆ ਵੀ ਕਰਨਾ, ਇਹਦਾ ਠੀਕ ਹੋਊਗਾ ਇਹਦੇ ਜਿਹੜੇ ਪਾਣੀ ਪੈਂਦਾ
ਹਾਂਜੀ ਹਾਂਜੀ, ਇਹਦਾ ਠੀਕ ਹੀ ਹੋਣਾ ਹੈ।
ਨਾ। ਉਹ ਵੀ ਕੱਲ ਨੂੰ ਖੋਲ ਕੇ ਦੇਖਾਂਗੇ ਇਹਨੂੰ, ਕਰ ਦਾਂਗੇ ਗਰੀਸ।
ਹਾਂਜੀ, ਠੀਕ ਹੈ।
ਕੱਦੂ ਦਾ ਭਲਾ ਥੋੜਾ ਹੀ ਕਰਿਆ ਮੈਂ, ਕੱਦੂ ਦਾ ਚੱਲ ਥੋੜਾ ਹੀ ਕਰਿਆ, ਪਰ ਫੇਰ ਵੀ ਗਰੀਸ ਕਰਕੇ ਨਿਬੇੜ ਦਾਂਗੇ ਇੱਕ ਵਾਰੀ।
ਹੂੰ ਹਾਂਜੀ।
ਆਪਣੇ ਗਰੀਸ ਤਾਂ ਚੈਕਿੰਗ ਕਰ ਲਾਂਗੇ।
ਹੂੰ
ਮੌਸਮ ਬੇਗੜਬੜ ਹੁੰਦਾ ਲੱਗਦਾ।
ਹਾਂਜੀ, ਹਵਾ ਚੱਲਦੀ ਹੈ ਠੰਡੀ।
ਹੂੰ
ਮੈਂ ਹਵਾ ਜੀ ਚੱਲਦੀ ਆ, ਥੋੜੀ ਜਿਹੀ ਚੱਲਦੀ ਆ।
ਚੱਲਦਾ ਵੀ ਦੱਖਣ ਅੱਜ, ਉਹੀ ਕਹਿੰਦਾ ਚੱਲਦਾ ਵੀ ਦੱਖਣ।
ਮੀਂਹ ਤਾਂ ਦੱਸਿਆ ਹੋਇਆ ਤਾਂ ਅੱਜ ਪਿਆ ਨਹੀਂ, ਪਰ ਅੱਜ ਵਧੀਆ ਚੱਲ ਪਿਆ ਨਹੀਂ ਜੀ।
ਉਹ ਤਾਂ ਆਪ ਮੈਂ ਕਹਿੰਦਾ ਚੱਲ ਕੋਈ ਨਹੀਂ, ਦੇਖਦੇ ਆ ਕਿਆ ਬਣਦਾ।
ਹਾਂਜੀ।
ਸੁੱਖ ਸ਼ਾਂਤੀ ਹੋ ਰਹੇ ਹੁਣ ਦੋ ਚਾਰ ਦਿਨ, ਇੰਨੇ 'ਚ ਫਰਕ ਪੈ ਜਾਂਦਾ।
ਹੂੰ ਹਾਂਜੀ,
ਇੰਨੇ 'ਚ ਹੁਣ ਦੇਖ ਲਾ ਕਰਿਆ ਇਹਨੂੰ ਹਜ਼ਾਰ ਰੁਪਈਏ, ਅੱਠ ਸੱਤ ਅੱਠ ਸੌ ਰੁਪਏ ਲੱਗ ਗਿਆ ਨਾਲੇ ਦਾ।
ਟਾਇਰ ਤੇ ਜੀ।
ਕਿਆ ਕਰੂੰ, ਤਿੰਨ ਸਾਢੇ ਤਿੰਨ ਸੌ ਦੇ ਬੈਰਿੰਗ ਆਏ ਆ ਸੀਲ ਜੀ। ਉਹ
ਹਾਂਜੀ ਭਾਬੀ, ਉਹਨੂੰ ਫਿਰ ਗਰੀਸ ਵੀ ਲੈ ਕੇ ਆ ਹੁਣ।
ਗਰੀਸ ਤਾਂ ਪਿਆ ਬਥੇਰਾ,
ਦੂਏ ਡੱਬੀ 'ਚ ਹੈਗਾ ਤਾਂ ਲਾਲ।
ਉਹ ਡੱਬੀ 'ਚ ਪਿਆ, ਉਹਦੇ ਵਿੱਚ ਵੀ ਪਿਆ ਗਰੀਸ ਤਾਂ, ਗਰੀਸ ਤਾਂ ਵਾਧੂ ਆ।
ਹਾਂਜੀ। ਅੱਛਾ, ਫਿਰ ਠੀਕ ਹੈ।
ਉਹ ਗੱਲ ਕਰਦਾ ਵੀ ਮਹਿੰਗਾਈ ਇੰਨੀ ਹੋ ਗਈ
ਹਾਂਜੀ
ਰਿਪੇਅਰ, ਨਾਲੇ ਆਪ ਕਰਿਆ ਸਾਰਾ ਕੁਝ। ਨਹੀਂ ਜੇ ਕਿਤੇ ਮਿਸਤਰੀ ਤੇ ਕਰਾਉਂਦੇ ਦੋ ਤਿੰਨ ਸੌ ਰੁਪਏ ਉਹਨੇ ਲੈ ਜਾਣਾ ਤਾਂ,
ਹਾਂਜੀ, ਇਹ ਵੀ ਆ, ਆਪਾਂ ਦੋਹੇ ਆਪੇ ਕਰਤੇ।
ਹਜ਼ਾਰ ਰੁਪਏ 'ਚ ਪੈ ਜਾਣਾ ਤਾਂ, ਹਜ਼ਾਰ ਰੁਪਏ 'ਚ ਪੈ ਜਾਣਾ ਤਾਂ।
ਹੂੰ
ਚੱਲ ਕੋਈ ਨਹੀਂ,
ਚੱਲ ਜੇ ਆਉਂਦਾ ਤਾਂ ਹੀ ਕਰ ਲੈਂਦੇ ਆ।
ਮਾਰ ਕੇ ਆਈਏ ਗੇੜਾ ਇੱਧਰ ਬਾਹਰ ਦੇਖੀਏ।
ਇਹ ਵੀ ਕੰਮ।
ਮਤਲਬ ਤਾਂ ਆਪੂ ਬੈਰਿੰਗ ਇਹਦਾ ਬੈਰਿੰਗ ਹੀ ਟੁੱਟਿਆ ਪਤਾ ਜਾਂ ਇੱਧਰ
ਵਧੀਆ। ਕਿਹੜਾ ਦਾ ਬਾਹਰਲਾ
ਨਾ ਅੰਦਰ ਵਾਲਾ
ਅੰਦਰ ਤਾਂ ਹੀ ਫਿਰ ਅੱਛਾ,
ਦੋਵੇਂ ਸੇਮ ਆ ਬੈਰਿੰਗ ਤਾਂ ਤੀਹ ਦੋ ਸੌ ਦੋ ਸੌ ਨੌ।
ਨੌ ਸੁਪਰ।
ਚਲ ਵਧੀਆ ਹੈ। ਇਹ ਤਾਂ ਹੀ ਖੜ ਖੜ ਕਰਦਾ ਸੀ ਤੇ ਕਿ ਵੀ ਰਾਸਤੇ 'ਚ ਨਾ ਖੜ ਕੁਛ।
ਉਹ ਕੰਮ ਤਾਂ ਉਹਦਾ ਗਿਰਨੇ ਵਾਲੀ ਤਾਂ ਉਹਦਾ ਉਹਦੇ ਗਾਲੇ ਖੜਾ ਤਾ ਮੇਖ ਦੇ
ਮੇਖ ਦੇ ਸਹਾਰੇ,
ਅੱਛਾ, ਹੂੰ, ਹਾਂ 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 ਹਾਂ।
ਮੇਖ ਤਕੜੀ ਹੁੰਦੀ ਆ ਜਿਹੜਾ ਨਹੀਂ ਤਾਂ ਕੰਮ ਤਾਂ ਉਹਦਾ ਗਿਰਨੇ ਵਾਲੀ ਦਾ ਵਿਚਾਰੇ ਦਾ ਹਇਓ ਨਹੀਂ ਤਾਂ ਕੁਛ।
ਹੂੰ, ਚਾਹੀਦਾ ਵਧੀਆ। ਉਹ ਪਾਤਾ ਗਰੀਸ ਗਰੂਸ ਐਨ ਕਰਤਾ।
ਮੇਖ ਦੇ ਸਹਾਰੇ ਤਾਂ ਉਹ।
ਚੱਲ ਹੁਣ ਇੱਕ ਕੰਮ ਕਰਿਓ, ਇਹਨੂੰ ਬਹੁਤੇ ਹੁਣ ਪਾਣੀ ਵਾਲੇ ਥਾਂ ਨਾ ਬਹੁਤੇ ਬਾੜੋ।
ਹਾਂ ਤੂੰ ਕਿਆ ਕਰੂੰਗਾ, ਚੱਕ ਕੇ ਲਿਖਾ ਦੂੰਗਾ ਸਾਈਕਲ ਵਾਂਗੂ।
ਨਹੀਂ ਹੁਣ ਤਾਂ ਉਹ
ਕੱਖਾਂ ਨੂੰ ਹੁਣ ਪਹੀ ਪੂਹੀ ਤੇ ਤਾਂ ਜਾਣਾ ਹੀ ਆ ਬਾਬਾ ਜੀ।
ਉੱਥੇ ਹੀ ਜਾਣਾ ਕੱਖਾਂ ਨੂੰ, ਉੱਥੇ ਹੀ ਟਰੈਕਟਰ ਨੇ ਜਾਣਾ, ਕੱਲ ਨੂੰ ਟਰੈਕਟਰ ਨੂੰ ਵੀ ਕਰ ਦੇਣਾ।
ਚੱਲ ਉੱਥੇ ਤਾਂ ਉੱਥੇ ਤਾਂ ਠੀਕ ਆ, ਉੱਥੇ ਤਾਂ ਇੰਨਾ ਹੈ ਨਹੀਂ, ਉੱਥੇ ਇੰਨਾ ਨਹੀਂ ਹੈ।
ਹੂੰ ਚੱਲ ਹੁਣ
ਹੂੰ, ਉੱਥੇ ਨਹੀਂ ਹੈ, ਉੱਥੇ ਠੀਕ ਹੈ।
ਪਾਣੀ ਇੱਧਰਲੇ ਚ ਟਾਇਰ ਜਦੋਂ ਜਮਾ ਹੀ ਨਹੀਂ ਤਾਂ ਹੈਗਾ ਉੱਥੇ ਤਾਂ ਇੱਧਰਲੇ ਤਾਂ ਗਰੀਸ ਠੀਕ ਤਾਂ ਫੇਰ ਵੀ ਅਸੀਂ ਚੱਲ ਬਦਲਤਾ ਸਾਰਾ ਹੀ।
ਅੱਛਾ, ਹੂੰ, ਚਲ ਵਧੀਆ ਕਰਿਆ, ਗਰੀਸ ਤਾਂ ਚਾਹੀਦਾ।
ਹੁਣ ਜਾਂ ਇੱਕ ਨੂੰ ਲੱਗੇ ਤੇ ਸੀਗਾ, ਦੂਏ ਨੂੰ ਵੀ ਦੁਬਾਰਾ ਕਰੇ ਦਈਏ।
ਨਾ ਨਾ, ਦੋਹਾਂ ਨੂੰ ਚਾਹੀਦਾ ਇਕੱਠੇ ਹੀ। ਹਾਂ, ਗਰੀਸ ਤਾਂ ਲਾਜ਼ਮੀ ਹੈ।
ਦਰਿਆ 'ਚ ਕਿੰਨਾ ਕੁ ਪਾਣੀ ਚੱਲਦਾ ਵੀ ਟਿੱਬੀ ਸਾਹਿਬ ਗਏ ਤੇ
ਦਰਿਆ ਮਾ ਹੁਣ ਬ- ਹੇਠਲੇ ਛੱਡੇ ਹੋਏ ਆ ਬੜੇ।
ਬੜੇ ਹਨਾ,
ਹਾਂ, ਅੱਜ ਸਵੇਰੋਂ ਬਹੁਤ ਲੋਕ ਖੜੇ ਸੀ ਉੱਥੇ।
ਹੁਣ ਖਾਲੀ ਕਰਤਾ ਕਹਿੰਦੇ ਪਰਾਂ ਤੇ ਸਾਰੇ ਹੀ।
ਹਾਂ, ਉਹ ਹੇਠਲੇ ਬੜੇ ਨਾ ਜਿਹੜੇ, ਹਾਂ, ਸਾਰੇ ਛੱਡ ਤੇ ਹੇਠਲੇ।
ਆਹੋ ਰੇਤਾ ਦਿਖਣ ਲੱਗ ਗਿਆ ਉਧਰ। ਆਹੋ ਬਾਰਾਂ ਹੀ ਆ ਉਹ।
ਹਾਂ, ਬਾਹਰ ਹੀ ਛੱਡੇ ਹੋਏ। ਬਹੁਤ ਲੋਕ ਖੜੇ ਤੇ ਉੱਥੇ ਦੇਖ ਰਹੇ ਸੀ, ਅਸੀਂ ਕਿਹਾ ਵੀ ਖਬਰੇ ਕਿਆ ਹੋ ਗਿਆ, ਇਹਨੇ ਛਾਲੇ ਮਾਰੀ। ਜਦ ਗਏ ਆ ਫੇਰ ਦੇਖਿਆ ਵੀ ਉੱਪਰ ਦੇ ਖੋਲਣ ਲੱਗੇ ਹੋਏ ਗੇਟ ਉੱਚੇ।
ਹਾਂਜੀ
ਆਹ ਬੜੇ ਗੇਟ ਖੋਲੇ ਹੋਏ ਬਾਰਾਂ ਬਣਾ ਕੇ ਲਿਆਇਆ ਤਾਂ ਵੀਡੀਓ।
ਹਾਂ, ਬੜੇ ਬਾਬਾ ਨਹਿਰ ਨਹਿਰ ਕਿੰਨੀ ਪਾਣੀ ਆਏ, ਉਹ ਖਤਮ ਹੈ ਜਮਾਂ ਹੀ।
ਨਹਿਰਾਂ 'ਚ ਤਾਂ ਹੈ ਨਹੀਂ ਉੱਧਰ ਦਾ ਆਪ ਹੜ੍ਹ ਆਇਆ, ਨਹਿਰਾਂ 'ਚ ਛੱਡ ਕੇ ਕਰਨਾ ਕਿਆ, ਜਿੱਧਰ ਨੂੰ ਜਾਂਦੀਆਂ ਵਿਚਾਰੀਆਂ ਬਰਨਾਲੇ ਕੀ ਨਹੀਂ ਲੁਧਿਆਣੇ ਕੀ ਨਹੀਂ, ਉੱਧਰ ਵੀ ਪਾਣੀ ਬਹੁਤ ਆ।
ਹਾਂ, ਹੂੰ, ਹੂੰ। ਹਾਂ, ਐਨ ਪੂਰੇ ਗੇਟ ਖੋਲੇ ਹੋਏ ਆ। ਹੂੰ। ਸਵੇਰੋਂ ਤਾਂ ਬਹੁਤ ਆ ਪਾਣੀ, ਹੁਣ ਘਟ ਗਿਆ।
ਉਹ ਫਿਰ ਬੜੇ ਫਾਟਕਾਂ ਨੇ ਖਿੱਚਤਾ, ਉਹ ਪਾਣੀ ਸਪੀਡ ਕਾ ਖਿੱਚਦੇ ਆ ਉਹ।
ਬੜੇ ਵਾਟਰ ਨੇ ਖਿੱਚਦਾ ਹੁਣ ਤਾਂ। ਹੁਣ ਤਾਂ ਉਧਰ ਵੀ ਬਰੇਤੀਆਂ ਦਿਖਣ ਲੱਗ ਗਈਆਂ ਦੂਏ ਪਾਸੇ ਵੀ।
ਉਹ ਫਿਰ ਬੜੇ ਫਾਟਕ ਆ ਉਹ, ਜਿਹੜੇ ਤੇ ਛੋਟੇ ਆ ਉਹਨਾਂ ਗੱਲ ਤਾਂ ਪਾਣੀ ਹੌਲੀ ਲੰਘਦਾ, ਜਿਹੜੇ ਬੜੇ ਫਾਟਕ ਆ ਉਹ ਨੀਵੇਂ ਆ, ਉਹ ਹਾਲੇ ਬਹੁਤ ਸਪੀਡ ਦਾ ਪਾਣੀ ਖਿੱਚਦੇ ਆ ਉਹ।
ਹਾਂ, ਹੂੰ, ਹਾਂ, ਉਧਰ ਬਹੁਤ ਉੱਥੇ ਦਾ ਮਾਰ ਕੇ ਐਂ ਜਾਂਦਾ ਵੀ ਪਾਣੀ ਪਾਣੀ ਬੂਲੇ ਪਤਾ ਨਹੀਂ ਕਿੱਧਰ ਤੇ ਉਹਨੇ, ਬੱਲਾ ਬੱਲਾ ਬੱਲਾ, ਬਹੁਤ ਭਰਿਆ ਹੋਇਆ।
ਪਰਲੇ ਪਾਸੇ ਦੇ ਲੈ ਰੇਤਾ ਹੀ ਰੇਤਾ ਪਿਆ, ਉਰਲੇ ਪਾਸੇ ਰੇਤਾ ਹੈ ਨਹੀਂ।
ਹੂੰ, ਆ
ਪਰ ਜਦ ਬੜੇ ਫਾਟਕ ਖੋਲ ਦਿੰਦੇ ਆ ਨਾ ਫੇਰ ਉਹ ਰੇਤਾ ਮਾਰਦੇ ਆ ਚੱਕ ਕੇ ਇੱਧਰ।
ਹੂੰ, ਐਨ ਸਾਫ਼ ਕਰ ਦਿੰਦੇ ਪਰਲੇ ਪਾਸੇ।
ਹਾਂ ਇੱਧਰ ਰੇਤਾ ਬਹੁਤ ਮਾਰਦੇ ਆ ਉਹ
ਹਾਂ, ਤਾਂ ਪਰਲੇ ਪਾਸੇ ਵੀ ਖੁੱਲੇ ਹੋਏ ਤੇ ਨਹਿਰ ਕਿੰਨੀ ਦੇ ਵੀ ਉੱਧਰ ਵੀ ਪੂਰਾ ਖੁੱਲੇ ਹੋਏ ਤੇ।
ਨਹਿਰ ਨੂੰ।
ਹਾਂ, ਨਾ ਨਹਿਰ ਵਾਲੇ ਜਿਹੜੇ ਗਏ ਨਾ ਨਹਿਰ ਦੇ
ਆ ਫਿਰ ਉਹੀ ਹੈ ਬੜੇ ਫਾਟਕ।
ਨਾ, ਉਹ ਪਰਲੀ ਹੋਰ ਨਹਿਰ ਆ ਨਾ ਪਰ ਨਹਿਰ ਉਹ ਵੀ ਖੁੱਲੇ ਹੋਏ ਤੇ ਐਨ ਪੂਰੇ।
ਆਹੋ ਜਿਹੜੀ ਇੱਧਰ ਨੂੰ ਜਾਂਦੀ ਨਵਾਂ ਸ਼ਹਿਰ ਕੀ ਨੂੰ, ਉਹ ਤਾਂ ਉਦੋਂ ਵੀ ਖੋਲ੍ਹੇ ਹੋਏ ਤੇ ਜਿੱਦਣ ਮੈਂ ਗਿਆ ਤਾਂ ਪਰਸੋਂ ਚੌਥੇ ਜੇ।
ਹੂੰ, ਹਾਂ, ਉੱਥੇ ਵੀ ਪਾਣੀ ਬਹੁਤ ਜਾਂਦਾ ਸੀ।
ਆਹੋ ਫਿਰ ਦੋਵਾਂ ਪਾਸੇ ਆ ਨਾ ਬੜੇ ਫਾਟਕ,
ਹੂੰ, ਲੈ
ਰੇਤਾ ਜਾਦੂ ਚੱਲਦਾ ਉੱਧਰ।
ਜੀ।
ਪੂਰੀ ਜੱਟ
ਉਹਦੇ ਬੱਲਬ ਬਣਿਆ ਫਿਰਦਾ।
ਕੋਈ ਕੋਈ ਹੋਣਾ।
ਯਾਰ ਬੱਲਬ ਜਿੱਦਾਂ ਦਾ ਬਦਲਿਆ ਸੀ ਉਦੋਂ ਦਾ ਆਪਣੇ ਆਪੇ ਬਲੀ ਜਾਂਦਾ ਇਹ ਨਵਾਂ।
ਨਾ, ਪਹਿਲਾਂ ਵੀ ਸ਼ਾਇਦ ਬਲਦਾ ਤਾ ਜੀ।
ਪਹਿਲਾਂ ਛੋਟਾ ਤਾਂ ਉਹ ਤਾਂ ਬਲਦਾ ਹੀ ਨਹੀਂ ਤਾਂ।
ਬਲਦਾ ਨਹੀਂ ਤਾਂ?
ਹਾਂ, ਉਦੋਂ ਆਪਾਂ ਨੇ ਬੜਾ ਲਾਤਾ ਇਹ ਚੌਦਾਂ ਵਾਟ ਦਾ,
ਹੁਣ ਹੁਣ ਦੇਖ,
ਹਾਂਜੀ, ਚੌਦਾਂ ਦਾ ਹੈ।
ਉਦੋਂ ਦਾ ਹੀ ਬਲਦਾ ਹੈ।
ਹੁਣ ਉਹ ਦੂਆ ਛੋਟਾ ਲਾ ਕੇ ਦੇਖ ਲਓ
ਮੇਰੀ ਵੀ ਇਹੀ ਸਲਾਹ ਹੈ,
ਵੀ ਹਟ ਜਵੇ।
ਹੈ
ਹਾਂ, ਛੋਟਾ ਲਾ ਕੇ ਦੇਖ ਲਾ।
ਇੱਕ ਲਾ ਕੇ ਦੇਖਾਂਗਾ ਬਾਅਦ ਚ।
ਇਹਦੇ 'ਚ ਕਰੰਟ ਆਉਂਦਾ ਆਪਣੇ ਆਪ ਹੀ ਮਾੜਾ ਮੋਟਾ। ਇਹਦਾ ਚਿੱਟੇ ਬੱਲਬਾਂ ਨੂੰ ਆਦਤ ਆ, ਗਲੇ ਨੇ ਤਾਂ ਗਿਆ ਬਣਨਾ।
ਹੂੰ
ਪੀਲੇ ਤਾਂ ਨਹੀਂ।
ਇਹ ਚਿੱਟੇ ਬਲੀ ਜਾਂਦੇ ਮਾੜੇ ਮਾੜੇ। ਉਧਰ ਵੀ ਘਰਾਂ ਤਾਂ ਇੱਕ ਬਲਦਾ ਦਾ ਕਮਰੇ 'ਚ, ਇੱਥੇ ਵੀ ਬਲਦਾ,
ਹਾਂਜੀ,
ਹੂੰ ਨਹੀਂ, ਉਹ ਕਰੰਟ ਕਰੰਟ ਤਾਂ ਨਹੀਂ ਹੁੰਦੇ?
ਹੋਰ ਕੋਈ ਨਹੀਂ ਬਲਦਾ ਜਿੰਨੇ ਬੱਲਬ ਹੈਗੇ ਆ। ਕਰੰਟ ਨਹੀਂ, ਅਰਥ ਸ਼ਾਰਟ ਹੁੰਦਾ ਹੋਣਾ ਕਿਤੇ ਮਾੜਾ ਮੋਟਾ ਜਿਹੜਾ ਬਲਦਾ ਇਹ।
ਹਾਂ ਹਾਂ ਹਾਂ।
ਪੱਖੇ ਕਾ ਬਲਦਾ ਨੂੰ ਪੱਖੇ ਵਾਲੀ, ਹਾਂ ਪੱਖੇ ਵਾਲੀ ਸੁੱਚ ਬੰਦ ਕਰਦੇ
ਜਾਂ ਪੱਖਾ ਚੱਲਦਾ ਜਦੇ ਬਲਦਾ ਜੀ, ਫਿਰ ਹਟ
ਹੂੰ ਹੂੰ
ਫਿਰ ਬੰਦ ਹੋ ਜਾਂਦਾ।
ਜਾਂਦਾ।
ਐ ਪੱਖੇ ਵਾਲੀ ਗੱਲ ਇਹਦਾ ਕੰਟੈਕਟ ਆ।
ਆ ਗਈ
ਉਹ ਦੇਖ ਲਓ, ਉੱਧਰ ਜਾ ਕੇ ਫੀਡ ਲੱਭਦੀ, ਇੱਧਰ ਫੀਡ ਨਹੀਂ ਖਾਣੀ ਹੈਗੀ।
ਹੈਂ, ਦੇਖ ਲੈ ਥੈਲੇ ਦੇ ਵਿੱਚ।
ਉਹ ਉਹਦੇ ਬੱਚੀ ਥੈਲੇ 'ਚ ਲੱਗੀ ਵੀ ਆ। ਹੂੰ ਇੱਧਰ ਫੀਡ ਨਹੀਂ ਖਾਣੀ ਹੈ।
ਵਾਹ ਜੀ, ਠੀਕ ਹੈ। ਇਹ ਜਿਹੜਾ ਬਛਰੂ ਆ ਨਾ, ਇਹ ਤਾਂ ਬਹੁਤ ਛੇਤੀ ਖਾਣ ਲੱਗਾ ਕਾਕਾ ਫੀਡ। ਇਹਨਾਂ ਦਾ ਫੀਡ ਆਪ
ਗੈਂ ਛੇਤੀ ਖਾਣ ਲੱਗਦੀ ਆ, ਇਹ ਕੱਟੀਆਂ ਨਹੀਂ ਛੇਤੀ ਲੱਗਦੀਆਂ
ਬੱਚੀ ਲੱਗਦੀ ਆ, ਕੱਟੀਆਂ ਨਹੀਂ ਲੱਗਦੀਆਂ।
ਕੱਟੀਆਂ ਨਹੀਂ ਲੱਗਦੀਆਂ ਨੇ।
ਜਿੰਨੀ ਛੇਤੀ ਗੈਂ ਲੱਗਦੀ ਹੈ।
ਹੂੰ
ਬੱਚੀਆਂ ਛੋਟੀਆਂ ਜਿਹੀਆਂ ਬੱਚੀਆਂ ਦੀ
ਉਹ ਕੱਖਾਂ ਨੂੰ ਮੂੰਹ ਵੀ ਮਾਰਦੀ ਹੈ ਜੀ ਬੱਚੀ ਛੋਟੀ ਜੀ।
ਹੂੰ ਹਾਂ, ਉਹ ਤਾਂ ਕੱਖ ਖਾ ਕੇ ਕਰਨੇ ਇਹਨਾਂ ਨੇ।
ਕੱਖ ਗਾਹ ਪਾ ਦਿੰਦੀ, ਖਿੱਚ ਲੈ ਜਾਂਦੀਆਂ ਇੱਧਰ ਨੂੰ।
ਮੈਂ ਤਾਂ ਹੀ ਨਹੀਂ ਮੂਹਰੇ ਰੇੜਾ ਲਾਤਾ, ਕੁਰਸੀ ਰੱਖੀ ਵੀ ਦੀ,
ਤਾਂ ਬੰਦ ਕਰਨਾ ਪੈਣਾ ਰੇੜਾ ਲਾ ਕੇ।
ਹੂੰ
ਖਰਾਬ ਕਰਦੀਆਂ ਕੱਖ।
ਦੇਖਦੇ ਆ ਤਾਰ ਲਿਆਉਂਦੇ ਆ, ਸਾਰੇ ਨੂੰ ਤਾਰ ਲਾ ਦਿੰਦੇ ਆ ਇੱਧਰ ਉੱਧਰ, ਤਾਂ ਖੁੱਲੀਆਂ ਛੱਡ ਆਉਣੀਆਂ।
ਜਿਹੜੀ ਤਾਰ ਬਾੜੇ ਮਾ ਪਈ ਆ,
ਦੂਈ ਸਿੱਪ ਲਿਆ ਉਹੀ ਬਾੜੇ ਵਾਲੀ ਜੀ।
ਉਹੀ ਬਾੜੇ ਚੋਂ ਹੀ ਕੰਡਾ ਤਾਰ ਉਹ ਤਾਂ ਲਿਆਉਣਾ
ਕੰਡਾ ਨਹੀਂ, ਉਹ ਦੂਈ ਪਈ ਆ ਕੰਡਾ ਨਾਲ ਨਹੀਂ ਤੇ ਇੰਨੀ
ਉਹਦੇ ਗਏ ਨਹੀਂ ਇਹਨਾਂ ਨੇ ਹਟਣਾ ਹੈਗਾ।
ਬੱਚੀ ਦਾ ਵਿੱਚ ਹੀ ਲੰਘ ਜਾਣੀ ਜੀ।
ਨਹੀਂ। ਹਾਂ, ਨਹੀਂ ਲੰਘਦੀ ਹੈਗੀ, ਉਹ ਨਹੀਂ ਲੰਘਦੀ।
ਬੱਚੀ ਨੇ ਵਿੱਚ ਲੰਘ ਜਾਣਾ, ਉਹ ਇਹ ਤਾਂ ਉਹਦੇ ਚੋਂ ਲੰਘ ਜਾਂਦੀਆਂ।
ਬੱਚੀ ਉਹਦੇ 'ਚ ਹੀ ਛਲਾਂਗ ਮਾਰ ਦਿੰਦੀ ਹੈ ਜੀ।
ਉਹ ਦੋ ਦੋ ਤਾਰਾਂ ਲਾ ਕੇ ਤਿੰਨ,
ਇੱਕ ਦਿਨ ਇੱਕ ਦਿਨ ਉਹਦੇ ਵਿੱਚ ਨੂੰ ਛਾਲ ਮਾਰੀ, ਐ ਗਰਦਨ ਭਰ ਪਈ, ਗਰਦਨ ਭਰ ਪਈ ਜੀ।
ਜੇ ਜੇ ਲੰਘੂਗੀ ਫਿਰ ਇੱਕ ਲਾ ਦਾਂਗੇ ਵਿੱਚ, ਦੂਈਆਂ ਤਾਰਾਂ ਲਾ ਦੇ ਦੂਈਆਂ।
ਚੱਲ ਦੇਖ ਲਾਂਗੇ ਜੀ।
ਕੱਲ ਨੂੰ ਲਾਉਂਦੇ ਸਵੇਰੀ, ਇਹੀ ਕੰਮ ਕਰਨਾ ਕੱਲ ਨੂੰ ਸਵੇਰੀ ਹੋ ਨਾ।
ਚੱਲ ਉਹਦੇ
ਹਾਂਜੀ,
ਹੈ ਉਹ ਉੱਥੇ ਤੇ ਲੈ ਕੇ ਉਹੀ ਉੱਧਰ ਨੂੰ ਲਾ ਦੇ ਕਰਨੀ ਆਏ ਨੂੰ
ਡਰਿਲ ਲਿਆਉਣੀ ਪੈਣੀ ਸੋਨੀ ਤੇ ਤਾਂ ਹੀ
ਕੀ
ਪੱਕਾ ਕੰਮ ਕਰਨਾ, ਕੱਚਾ ਥੋੜੀ ਕਰਨਾ ਫਿਰ।
ਕੱਟੀਆਂ ਕੱਢ ਹੋਣੀਆਂ ਗੱਟੀਆਂ। ਹੋਰ ਕਾਹਦੇ ਗੱਲ ਆਉਂਗਾ,
ਬਾਬਾ ਜੀ ਦਾ ਡੰਡਾ ਕੱਢਣੇ ਨੂੰ ਕਹਿੰਦੇ,
ਉਹ ਤਾਂ ਫਿਰ ਉਹ ਸਰੀਏ ਕੱਢ ਦੇਣੇ ਬੜਾ ਫਿਰ
ਸਰੀਆ ਰਹਿਣਾ ਹੀ ਨਹੀਂ
ਇੱਟ ਪੱਟਣੀ ਪੈਣੀ।
ਹਾਂ, ਇੱਕ ਜਿਹੜਾ ਆਪਣਾ ਮੋਟਾ ਪਿਆ
ਜਿੰਨਾ ਮਰਜ਼ੀ ਗੱਡੀ ਜਾਂ ਸਰੀਏ ਦੀ ਗੱਲ ਹੋਰ ਆ, ਡਰਿਲ ਦੀ ਗੱਟੀਆਂ ਦੀ ਗੱਲ ਹੋਰ ਆ। ਗੱਟੀਆਂ ਨੇ ਥੋੜ੍ਹਾ ਹਿੱਲਣਾ।
ਫਿਰ ਗੱਡੀਆਂ ਲੈ ਕੇ ਫਿਰ ਉਹਦੇ ਵਿੱਚੋਂ ਐਂ ਬਣਾਉਂਗਾ ਮੂੰਹ।
ਉਹ ਬਣੀ ਬਣਾਈ ਮਿਲਦੀ ਆ ਕੁੰਡੀ ਵਾਲੀਆਂ,
ਕੁੰਡੀ ਮਿਲਦੀ ਹੈ ਇੱਕ ਬਣੀ ਬਣਾਈ,
ਅੱਛਾ, ਦੋ ਲਾ ਫਿਰ
ਉਹ ਉੱਪਰਲੀਆਂ ਖੋਲ, ਉਹ ਖੋਲਣੀਆਂ ਨਹੀਂ ਹੈਗੀਆਂ, ਨਹੀਂ ਤਾਂ ਉਹ ਖੋਲ੍ਹ ਹੋਣੀ ਸੀ।
ਉਹ ਨਿਕਲ ਦੂਈ ਨਹੀਂ ਨਾ ਨਿਕਲਣੀ ਜੀ, ਉਹ ਜਿਹੜੀ ਗੱਟੀ ਵਿੱਚ
ਇੱਧਰ
ਇੱਧਰ ਵੀ ਗੱਟੀਆਂ ਹੀ ਲਾਉਣੀਆਂ ਪੈਣੀਆਂ, ਦੋਵਾਂ ਪਾਸੇ ਗੱਟੀਆਂ ਲੱਗਣੀਆਂ
ਫਿੱਟ ਕਰਦੇ
ਨਹੀਂ, ਇਹਨੂੰ ਇਹਨੂੰ ਤੇਰੇ
ਚਵੱਚੇ ਤੇ ਜੀ।
ਕੰਧ ਵਿੱਚ ਪਿਛਲੀ ਸਾਈਡ।
ਨਾ, ਇਹਨੂੰ ਇਹਨੂੰ ਲਾ ਦੀ ਤੇਰੇ ਇੱਕ ਤਾਂ ਦੋ
ਚਵੱਚਾ ਲੀਕ ਨਾ ਨਾ ਕਰ ਜਵੇ, ਕਿਆ ਫਾਇਦਾ ਜੇ ਗਲੀ ਨਿਕਲ ਗਈ।
ਉਹਦੇ ਵਿੱਚ
ਚਾਰ ਇੰਚੀ ਤਿੰਨ ਇੰਚੀ ਹੁੰਦੀ ਐ ਐਡੀ, ਉਹੀ ਉਹਨੇ ਹਿਲਾ ਦੇਣਾ। ਡਰਿਲ ਹੁੰਦੀ ਹੈ ਧੜਕਣ ਗੱਲ
ਅੱਛਾ,
ਇਹ ਵੀ ਹੈ ਜੀ।
ਫਾਇਦਾ ਕਿ ਫਿਰ ਚਵੱਚਾ ਵੀ ਚੋਣ ਲੱਗ ਜੂ ਨਾ, ਤਾਂ ਪਿੱਛੇ ਕੰਧ 'ਚ ਕੱਢਦੇ ਦੂਰ ਤਾਂ ਵੀ ਗਿਆ।
ਠੀਕ ਹੈ, ਫਿਰ ਵੀ ਹੋਰ ਪਾ ਲੈ
ਹਾਂਜੀ ਹਾਂਜੀ,
ਆਈ ਆ ਨਹੀਂ ਕੰਧ ਢੇੜ ਦੇਣੀ ਉਹਨੇ।
ਚੱਲ ਦੇਖ
ਚਾਰ ਇੰਚੀ ਤਾਂ ਹੈਗੀ ਉਹ ਡਰਿਲ, ਤਾਂ ਫਿਰ ਤੈਨੂੰ ਪਤਾ ਖੜ ਖਰੜ ਕਰਦੀ ਆ।
ਉਹ ਤਾਂ ਹਾਂ ਝੂਟਾ ਜਿਹਾ ਵੀ ਉਹ ਮਾਰਦਾ ਜੀ।
ਚੱਲ ਕਰਦੇ ਆ ਇੰਤਜ਼ਾਮ ਇਹਨਾਂ ਦਾ ਕੱਲ੍ਹ ਨੂੰ।
ਹਾਂ, ਫਿਰ ਆਏ ਉਹੀ ਇੱਧਰ ਤੇ ਉਹੀ ਆਏ ਲਾਤੀ ਬਸ।
ਕੱਲ੍ਹ ਨੂੰ ਕਰਾਂਗੇ।
ਉਧਰ ਤਾਂ ਲੋੜ ਹੀ ਨਹੀਂ, ਜਾਂ ਇੱਧਰ ਨੂੰ ਲਾਤੀ
ਨਹੀਂ, ਜੇ ਹੁਣ ਇੱਧਰ ਤੇ ਖੁੱਲਣੀ ਆ
ਖੋਲਣੀ ਤਾਂ ਜਾਂ ਖੋਲਣੀ ਉੱਥੇ ਇਕੱਠੀ ਕਰਤੀ।
ਇਕੱਠੀ ਕਰੂਗਾ ਨਹੀਂ, ਇੱਧਰ ਖੋਲ ਕੇ ਆਏ ਲਾ ਦੇ ਬਸ, ਫਿਰ ਫਿਰੀ ਜਾਣ ਫਿਰ ਇੱਧਰ।
ਇੰਨਾ ਹੀ ਆ।
ਚਲ ਕੱਲ੍ਹ ਨੂੰ ਦੇਖਾਂਗੇ ਜੀ,
ਪੱਚੀ ਪੱਚੀ ਸਤਾਈ ਫੁੱਟ ਉਹ ਆ, ਸਤਾਈ ਫੁੱਟ ਇੱਧਰ ਨੂੰ ਬਸ।
ਜਾਂ ਕੱਲ ਨੂੰ ਦੇਖੂਗੇ ਫਿਰ ਉਹ ਬੇੜੇ 'ਚ ਗਾਹ ਪਾ ਦੇਣਾ ਉਧਰ, ਬੇੜੇ 'ਚ ਗਾਹ ਪਾ ਦੇਣਾ।
ਦਬੱਲੇ ਨੂੰ ਇੱਕੋ ਸਾਰ ਆ।
ਕੱਲ੍ਹ ਨੂੰ ਦੇਖਾਂਗੇ।
ਆਹ ਕੱਲ ਨੂੰ ਇਹੀ ਕੰਮ ਕਰਨਾ।
ਚੱਲ ਹੋਰ ਫਿਰ ਕਿੱਦਾਂ?
ਮੈਂ ਠੀਕ ਆ, ਸਤਿ ਸ੍ਰੀ ਅਕਾਲ ਜੀ।
ਠੀਕ ਆ।
ਵਧੀਆ ਵਧੀਆ।
ਮੌਸਮ ਫੇਰ ਗੜਬੜ ਕਰਿਆ ਪਿਆ, ਦੇਖ ਲੈ ਗੜਕਣ ਲੱਗਿਆ ਵਾ।
ਮੌਸਮ ਦਾ ਗੜਬੜ ਰਹਿਣਾ ਬਾਈ, ਪੂਰਾ ਗੜਕਦਾ ਹੋਰ
ਆ ਕਿਣੀਆਂ ਵੀ ਆ ਗਈਆਂ ਅੱਧਾ ਘੰਟਾ ਪਹਿਲਾਂ। ਹੋ
ਹੁੰਦੀ ਆ। ਮੈਂ ਤੈਨੂੰ ਦੱਸਦਾ ਨਹੀਂ ਸਾਲਾ, ਸਵੇਰੇ ਤੋਂ ਗਰਮੀ ਦਾ ਅੰਤ ਨਹੀਂ ਦਾ, ਹੁਣ ਵੇਖ ਲਾ ਹਵਾ ਹੈ ਨਹੀਂ, ਹੁਣ ਬੱਦਲ ਦਾ ਅੰਤ ਨਹੀਂ।
ਉਹੀ ਕਹਿੰਦਾ ਮੈਂ,
ਹੂੰ
ਕੋਈ ਪਤਾ ਨਹੀਂ ਲੱਗਦਾ ਮੌਸਮ ਦਾ ਵੀ ਕਿੱਦਾਂ ਹੈ ਕਿੱਦਾਂ ਨਹੀਂ
ਬਸ ਰਾਜ ਇਹੀ ਜਾਣੇ ਬਾਈ।
ਹੈ।
ਕਹਿੰਦੇ ਭਾਦੋਂ ਮਾ ਗਰਮੀ ਬਹੁਤ ਪੈਣੀ। ਗਰਮੀ ਤੇ ਯਾਰ ਪੈਂਦੀ ਜਿਹੜੀ ਪੈਂਦੀ ਹੈ, ਭਾਦੋਂ ਮਾ ਬੱਦਲ ਤਾਂ ਨਹੀਂ ਹਟੇ ਉਦੋਂ ਦਾ ਜਿੱਦਾਂ ਦੀ ਸੰਗਰਾਂਦ ਆਈ ਹੈ, ਉਦੋਂ ਦੀ ਸਾਲੇ ਹਾੜ ਆਏ ਆ ਇਹ।
ਹਾਂ ਨਹੀਂ ਹਟਿਆ। ਅਸਲ 'ਚ ਅੱਗੇ ਕੀ ਕਰਦੇ,
ਸੰਗਰਾਂਦ ਲੱਭ ਲਈ ਨੇ ਚੜਦੇ ਨਹੀਂ।
ਅਸਲ 'ਚ ਕੀ ਕਰਦੇ ਵੀ ਅੱਸੂ ਬਲੀਆ ਮਾੜਾ ਹੁੰਦਾ, ਐਸੋਂ ਨੇ ਭਾਦੋਂ ਹੀ ਦਿਖਾਤਾ
ਹਾਂ ਹੋਰ ਭਾਦੋਂ ਮਾ ਹੀ ਕਰਤਾ ਕੰਮ ਜੇ ਨੇ।
ਬਈ ਕਿੱਦਾਂ ਹੁੰਦਾ।
ਉਦਣ ਬਹੁਤ ਕੰਮ ਦਾ ਮੌਸਮ ਹੁੰਦਾ ਜਿੱਦਣ ਸੰਗਰਾਂਦ ਸੀ।
ਹੂੰ
ਲੈ ਮਾਲਾ ਵੀ ਸੰਗਰਾਂਦ ਦੱਬਦੀ ਨੇ, ਉਹੀ ਕੰਮ ਹੋਇਆ ਸਾਲਾ।
ਜੀ
ਇਹ ਮਹੀਨਾ ਹੋਇਆ ਹੋ ਚੱਲੇ ਸਮਝ ਹੁਣ
ਮਹੀਨਾ ਤਾਂ ਪੰਦਰਾਂ ਦਿਨ ਹੋਏ ਆ।
ਪੰਦਰਾਂ ਦਿਨ ਹੋ ਗਏ ਆ, ਮਹੀਨਾ ਹੀ ਉਹ ਲੈ ਲਖੇ ਜਾਣਾ ਆ ਵੀ ਦੇਖ ਲਈ ਦੇਖਦੇ ਹੀ, ਕਦੇ ਆ ਗਿਆ ਕਦੇ ਹਟ ਗਿਆ, ਖੁੱਲਦਾ ਤਾਂ ਇਹ ਨਹੀਂ।
ਜਵੀ ਬੀਜੋ ਜਵੀ ਬੀਜੋ ਜੀ ਵੀਹ ਦਿਨ ਤੱਕ
ਜਵੀ ਬੱਦਲ ਬੁੱਦਲ ਦੇਖ ਕੇ ਹਲੇ ਤਾਂ ਉਂਗਲ ਜੂਗੀ।
ਨਾ ਅੱਸੂ ਚ
ਅੱਸੂ ਮੈਂ ਤਾਂ ਬੀਜ ਹੋ ਜਾਣੀ,
ਅਜੇ ਵੀਹ ਦਿਨ ਕਿਹਾ ਤੈਨੂੰ ਭਾਦੋਂ ਲਿਖਾ ਕੇ ਚੜ੍ਹਦੇ ਅੱਸੂ।
ਬੀਜ ਹੋ ਜਾਣੀ।
ਮੈਂ ਕਿਹਾ ਵੀ ਹੁਣ ਬੂਟੇ ਵਿਹਲੇ ਆ, ਜਵੀ ਬੀਜ ਦਿੰਦੇ ਆ ਉਹਨਾਂ ਚ।
ਆਹੋ ਠੀਕ ਹੈ, ਮੁੜ ਕੇ ਹੋਇਆ ਨਹੀਂ ਸੌਦਾ ਫਿਰ ਨਾ।
ਬਾਜਰਾ ਤਾਂ ਹੋਇਆ ਨਹੀਂ ਹੈਗਾ ਚੱਜ ਗੱਲ। ਸੌਦਾ ਹਲੇ ਰੁਕੇ ਪਏ ਹੁਣ। ਉਹਨਾਂ ਨੇ ਪਤਾ ਕਿਆ ਕਰਿਆ, ਵਿਹਲੇ ਟਾਈਮ 'ਚ ਸੌਦੇ ਕਰੀ ਬੈਠੇ ਪੂਰੇ ਉਹ।
ਹੈਂ? ਹਾਂ ਹੁਣ ਜਾਂ ਮੌਸਮ ਸਾਫ ਹੋ ਗਿਆ ਜਾਂ ਪੱਟਣੇ ਹੈ।
ਇੱਕ ਯਾਰ ਪਟਾਈ ਵੀ ਨਹੀਂ ਹੈਗੀ ਇੰਨੀ, ਪਟਾਈ ਵੀ ਨਹੀਂ
ਪਟਾਈ ਹੈ ਨਹੀਂ, ਦਿਖਦੀ ਨਹੀਂ ਨਾ ਗੱਡੀ ਜਾਂਦੀ, ਸੌਦੇ ਕਰ ਲਏ ਇਹਨਾਂ ਨੇ।
ਹੂੰ ਸੌਦੇ ਕਰ ਲਏ ਨੇ ਜਨਵਰੀ ਤੱਕ ਦੇ।
ਹਾਂ
ਸੌਦਾ ਤਾਂ ਵਿਕ ਜੂ, ਕੋਈ ਚੱਕਰ ਨਹੀਂ। ਨਹੀਂ ਫਿਰ ਆਪ ਤਾਂ ਹੈਗੀ ਹੀ ਆ।
ਲਾਭ ਜਿੰਦਾਬਾਦ ਹੈ।
ਕਰਾਲੀ ਬਹੁਤ ਦੂਰ ਆ,
ਆ ਆ ਨੇੜੇ ਨਾਲ ਆਹ ਆਪਣੇ ਕੋਲ ਫੈਕਟਰੀ ਹੈ, ਬਲਾਚੌਰ ਫੈਕਟਰੀ ਹੈ, ਕਰਾਲੀ ਵੀ ਹੈ।
ਬਲਾ ਉਹ ਕਰਾਲੀ ਵੀ ਆ, ਜਿੱਥੇ ਮਰਜ਼ੀ ਲੈ ਜਾ।
ਕਰਾਲੀ ਤਾਂ ਉਰੇ ਹੀ ਹੈ ਮੈਂ ਕਹਿੰਦਾ। ਹਾਂ ਭਾਗੋ ਮੱਝ ਦੇ।
ਉਰਾਂ ਵੀ ਇੱਕ ਤਾਂ ਮੋੜ ਪਰੇ ਹਾਂ ਭਾਗੋ ਮਾਜਰੇ ਤਾਂ ਦੋ ਤਿੰਨ ਭਾਗੋ ਮਾਜਰੇ ਆ ਚੀਮਾ ਬੈਲਰ ਦੇ ਪਿੱਛੇ।
ਹਾਂ ਹਾਂ
ਇੱਕ ਗਾਹਾਂ ਜਦ ਆਪਾਂ ਮੁੜਦੇ ਆ ਜਿੱਥੇ ਤੇਰਾ ਪੁਆਇੰਟ ਆਉਂਦਾ ਉਹਦੇ ਵਾਲਾ ਲਾਈਟਾਂ ਨਹੀਂ ਆਉਂਦੀਆਂ, ਬਾਹਰਲਾ ਬਾਈਪਾਸ ਨਿਕਲਦਾ, ਉੱਥੇ ਇੱਕ ਮੋੜ ਪਰੇ ਆ ਬਹੁਤ ਬੜੀ ਫੈਕਟਰੀ।
ਹੂੰ ਹੂੰ ਆਹੋ ਅੱਛਾ
ਹੂੰ
ਠੀਕ ਹੈ।
ਹਾਂ ਬਾਕੀ ਦੇਖਦੇ ਆ। ਵੈਸੇ ਆਪ ਪਟਾਉਣੇ 'ਚ ਹੈ ਫਾਇਦਾ ਏ, ਪਰ ਆਹ ਹੁੰਦੀ ਵੀ ਖੇਚਲ ਹੁੰਦੀ ਆ।
ਯਾਰ ਮੇਰੀ ਗੱਲ ਸੁਣ, ਖੇਚਲ ਤਾਂ ਆਪਾਂ ਨੂੰ ਆਏ ਆਪਾਂ ਬੈਠੇ ਵੀ ਆਰਾਮ ਨਾਲ, ਆਪਾਂ ਸਾਡੇ ਇੰਨੇ ਪੈਸੇ ਸਾਨੂੰ ਫਿਰ ਗਣਾ ਦੇਣੇ ਅਗਲੇ ਨੇ, ਉਹਦੇ ਪਰ ਖੇਚਲ ਕੱਟ ਕੇ ਪੈਸੇ ਬਣਨੇ ਆ, ਉਹ ਠੇਕੇਦਾਰ ਨੂੰ ਤਾਂ ਕਮਾਉਣੀ ਹੈ, ਹੈ ਕਿ ਨਹੀਂ?
ਹਾਂ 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 ਬਚਾਉਣੇ ਆ, ਉਨੇ ਹੀ ਤੈਨੂੰ ਬਚਣੇ ਆ।
ਫੇਰ ਉਹਨੇ ਤੈਨੂੰ ਪੈ ਜਾਣੇ ਆ,
ਜੇ ਠੇਕੇਦਾਰ ਨੂੰ ਘਾਟਾ ਪਊ ਤਾਂ ਤੈਨੂੰ ਪੈ ਜੂ।
ਤੈਨੂੰ ਪੈ ਜੂ। ਹਾਂ ਠੀਕ ਹੈ ਯਾਰ,
ਹੁਣ ਕਈ ਬੰਦੇ ਮੈਂ ਦੇਖਿਆ ਉਹ ਪਟਾਉਂਦੇ ਨਹੀਂ ਹੈਗੇ, ਤੇਰਾ ਮਤਲਬ ਉੱਕਾ ਪੱਕਾ ਉਹਨਾਂ ਨੇ ਜਾਂ ਜਾਂ ਕੁਆਂਟਲਾਂ 'ਚ ਕਰਨੇ ਉਹਨਾਂ ਨੇ, ਚਾਹੇ ਤਾਂ ਆਪ ਗੇਰ ਕੇ ਆਵੇ ਉਹ, ਚਾਹੇ ਕੰਡੇ 'ਤੇ ਪੈਸੇ ਫੜੇ।
ਆਪ ਹੀ ਪਟਾਉਂਦੇ ਆ ਇਹ। ਹਾਂ ਆਪ ਆਪ ਪਟਾ ਕੰਡੇ ਪੈਸੇ ਫੜੀ ਜਾਣੇ ਬਸ। ਠੀਕ ਆ ਉਹ ਵੀ, ਉਹ ਵੀ ਠੀਕ ਆ।
ਹਾਂ ਉਹ ਜ਼ਿਆਦਾ ਵਧੀਆ।
ਹੂੰ ਨਾ ਉਹਨੂੰ ਸਿਰਦਰਦੀ ਨਾ ਸਾਨੂੰ ਸਿਰਦਰਦੀ।
ਹਾਂ ਕਿੱਦਾਂ ਤਾਂ ਫਿਰ ਉੱਪਰ ਦੇਖ ਕੇ ਆਏ ਪਾਣੀ, ਬਾਪੂ ਕਹਿੰਦਾ ਪਰਲੇ ਗੇਟ ਵੀ ਖੋਲੇ ਪਏ ਆ।
ਪਾਣੀ ਪਾਣੀ ਤਾਂ ਉਨਾ ਹੀ Pamma Bai, ਉਦਾਂ ਉਹਨਾਂ ਨੇ ਚੈੱਕ ਕਰ ਲਏ।
ਅਸਲ 'ਚ ਨਾ ਬਾਪੂ ਦਾਦਾ ਦਾ ਕਹਿੰਦਾ ਜੀ ਪਰਲੇ ਫਾਟਕ ਖੋਲਣੇ ਕਰਕੇ ਪਾਣੀ ਆ ਮਾਰਿਆ ਖਿੱਚ ਕੇ।
ਹਾਂ ਹਾਂ ਖਚਾਈ ਵਾ।
ਕਹਿੰਦਾ ਲੋਕ ਐਂ ਦੇਖਣ ਵੀ ਕਿਆ ਹੋਇਆ ਬਈ। ਕਹਿੰਦੇ ਬਾਪੂ ਕਹਿੰਦਾ ਮੈਂ ਕਿਹਾ ਕਿਤੇ ਕਿਤੇ ਛਾਲੇ ਮਾਰਤੀ।
ਹੂੰ
ਮੈਂ ਕਿਹਾ ਕਾਹਨੂੰ ਬੜੇ ਗੇਟ ਖੋਲੇ ਹੋਏ ਤੇ ਬਾਪੂ ਬੜੇ ਗੇਟ ਤਾਂ ਹਨੇਰੀ ਠਾਲਦੇ।
ਹੂੰ ਮਲਕੀਤ ਬਾਈ,
ਨਾ ਪਰਲੇ ਹੁੰਦੇ ਤੇ ਬੜੇ ਕੁਰਲੇ।
ਹਾਂ ਪਰਲੇ ਜਿਹੜੇ ਬਾਰਾਂ ਏ,
ਅੱਛਾ, ਪਰਲੇ ਸਿਰੇ ਵਾਲੇ
ਮੈਂ ਕਹਿੰਦਾ ਉਹ ਸਾਰੇ ਜਿੰਨੀ ਖਜਾਈ ਕਰਦੇ ਹੋਣੇ ਬਾਰਾਂ ਹੀ, ਜਿੰਨੇ ਇੱਧਰ ਸਾਰੇ ਉਹ ਇਕੱਲੇ ਬਾਰਾਂ।
ਹਾਂ ਬਾਰਾਂ ਉਧਰ ਆ, ਚਾਰ ਪੰਜ ਇੱਧਰ ਆ।
ਹੂੰ
ਉਹ ਵੀ ਡੂੰਘੇ ਐ।
ਉਹ ਬੜੇ ਆ ਉਹ ਤਾਂ
ਅੱਛਾ, ਉਹ ਬੜੇ ਆ ਉਹ।
ਡੂੰਘੇ ਆ ਉਹ, ਮਤਲਬ ਥੱਲੇ ਨੂੰ ਵੀ ਕੂੰ ਵੀ ਬੜੇ ਆ ਉਹ।
ਅੱਛਾ।
ਉਹ ਨਾ ਅੰਗਰੇਜ਼ਾਂ ਨੇ ਇਹ ਜਿਹੇ ਸਿਸਟਮ ਕਾ ਬਣਾਏ ਵੇ ਆ, ਉਹ ਪਾਣੀ ਜੋ ਮਾਰ ਬਹੁਤ ਕਰਦੇ ਆ।
ਹੂੰ ਉਹ ਹੂੰ ਖਚਾਈ ਕਰਦੇ ਆ।
ਇੱਧਰ ਤੂੰ ਐਂ ਲਾ ਲਾ ਵੀ ਤੇ ਬਵੰਜਾ ਫਾਟਕ ਆ ਮੈਨੂੰ ਲੱਗਦੀ, ਪੰਜਾਹ ਬਵੰਜਾ ਫਾਟਕ ਆ,
ਹਾਂ
ਹੂੰ
ਚਾਰ ਘੁਰਲੇ ਪਾਸੇ ਆ, ਬਾਰਾਂ ਪਰਲੇ ਪਾਸੇ ਆ। ਜਿੰਨੇ ਤਾਂ ਗੱਬੇ ਵਾਲੇ ਖੋਲੇ ਵੇ ਆ ਉਹ ਚਾਰੇ ਪੰਜੇ ਪਰਲੇ, ਬਾਰਾਂ ਹੀ ਪਰਲੇ, ਉਹਦੇ ਜਿੰਨੀ ਨੇਰੀ ਠਾਲ ਦੇ ਤੀਹ ਪੈਂਤੀ ਦੀ।
ਹੂੰ
ਬਵੰਜਾ ਵੀ ਇੱਕ ਸਾਈਡ ਆ ਉਹ ਉਹ ਸਿੱਧੇ ਪੈਂਦੇ ਆ, ਦੂਏ ਐ ਟੇਢੇ ਆ।
ਸਿੱਧੇ ਨਹੀਂ, ਉਹ ਸਾਲੀ ਲੋਕੇਸ਼ਨ ਉਹਨਾਂ ਨੇ ਇਹੀ ਜਿਹੀ ਬਣਾਈ ਹੋਈ ਆ ਬਾਈ ਅੰਗਰੇਜ਼ਾਂ ਨੇ।
ਹੂੰ
ਅੰਗਰੇਜ਼ ਤੇ ਉਹ ਉਹੀ ਥੋੜ੍ਹਾ ਬਣਾ ਕੇ ਉਹਨਾਂ ਨੇ ਨਹਿਰ ਕੋਲ ਲੋਕੇਸ਼ਨ ਇਹੀ ਜਿਹੀ ਬਣਾਈ ਵੀ ਆ ਬਈ ਨੇਰੀ ਠਾਲ ਦੇਵੇ।
ਹੂੰ ਹੂੰ
ਜਾਂ
ਜਿੰਨਾ ਕ ਨਹਿਰ ਨੂੰ ਪਾਣੀ ਤਾਂ ਉਹਨਾਂ ਕ ਇੱਧਰ ਨੂੰ ਚੱਲ ਪਿਆ ਉਹ।
ਹੂੰ
ਜਦ ਨਾ ਅੱਗੇ ਤੇਰਾ ਉਹ ਹੁੰਦਾ ਤਾਂ ਕਹਿਣ ਦਾ ਭਾਵ ਇਹ ਪੁਲ ਨਹੀਂ ਤਾਂ ਹੁੰਦਾ, ਉਹ ਉਹਨਾਂ ਨੇ ਉਹ ਲੋਕੇਸ਼ਨ
ਹੂੰ
ਹਾਂ,
ਬਣਾਏ ਵੇ ਤੇ ਇਹ
ਹੂੰ
ਘਰੇ
ਜਦ ਪੁਲ ਨਹੀਂ ਤਾਂ ਹੁੰਦਾ, ਜਦ ਨਹਿਰ ਛੱਡਣੀ ਹੁੰਦੀ ਸੀ ਉਹਨਾਂ ਨੇ, ਫਿਰ ਇਹ ਫਾਟਕ ਰੋਕ ਕੇ ਫਿਰ ਉਹ ਨਹਿਰ ਛੱਡੇ ਕਰਦੇ ਤੇ।
ਹੂੰ ਹੂੰ ਇਹ ਹੈਗਾ ਚੱਕਰ ਨਾ।
ਇਹ ਚੱਕਰ ਦਾ ਇਹ ਜਿਹੜਾ ਪੁਲ ਦਾ ਪੁਲ ਤਾਂ ਆਜ਼ਾਦੀ ਦੇ ਬਾਅਦ ਬਣਿਆ। ਹੁਣ ਆਜ਼ਾਦੀ ਦੇ ਪਹਿਲਾਂ ਵੀ ਤੀਹ ਚਾਲੀ ਸਾਲ ਨਹਿਰ ਚੱਲਦੀ ਰਹੀ ਆ ਨਾ, ਤੀਹ ਚਾਲੀ ਸਾਲ ਕਹਿੰਦਾ
ਹੂੰ
ਖੁੱਲਾ ਹੀ ਹੈ ਉਹ,
ਸੱਠ ਸੱਤਰ ਸਾਲ ਨਹਿਰ ਚੱਲਦੀ ਰਹੀ ਆ।
ਖੁੱਲਾ
ਚੱਲਦੀ ਰਹੀ ਹੈ।
ਤੇ ਜਦੋਂ ਨਹਿਰ ਨੂੰ ਪਾਣੀ ਛੱਡਰੇ ਕਰਦੇ ਤੇ ਬੰਦ ਕਰੇ ਕਰਦੇ ਤੇ ਬੜੇ ਫਾਟਕਾਂ ਦੇ ਥਰੂ ਹੁੰਦਾ ਤਾ, ਤਾਂ ਹੀ
ਹੀ ਹੈ।
ਹੂੰ ਹੂੰ ਉਹੀ ਚੱਕਰ ਆ।
ਗੱਭੇ ਕੰਧ ਜੀ ਦੇਖ ਲਾ, ਇਹ ਲੋਕਣੀ ਖੜੀ ਆ, ਉਹ ਸੌ ਸੌ ਸਾਲ ਦੇ ਉੱਪਰ ਹੋ ਗਿਆ ਉਹਨੂੰ।
ਹੂੰ ਮੈਂ ਕਹਿੰਦਾ ਅਠਾਰਾਂ ਇੰਚੀ ਕੰਧ ਹੋਣੀ ਉਹ।
ਮੈਨੂੰ ਘਰ ਜਾਣਾ ਪੈਣਾ ਬਾਹਰ।
ਅਠਾਰਾਂ ਇੰਚੀ ਕੰਧ ਨੂੰ ਬਹੁਤ ਬੜੀ ਕੰਧ ਆ ਉਹ।
ਹੂੰ
ਉਹ ਤੂੰ ਮੈਨੂੰ ਲੱਗਦੀ ਵੀ ਉਹਦੇ ਪਰ ਫਿਰਦੇ ਹੁੰਦੇ ਐ ਨਾ।
ਉਹ ਮੀਂਹ ਆਇਆ ਨਾ ਹੁਣ ਤੂੰ ਘਰ ਨੂੰ ਕਿਆ ਹੋ ਗਿਆ?
ਖੜੇ ਕੋਈ ਆ ਗਿਆ ਘਰ।
ਲੈ
ਮੀਂਹ ਦੇਖ ਲੈ ਕਿਹੜੇ ਹਿਸਾਬ ਕਾ ਗੜਕਦਾ।
ਮੈਂ ਤਾਂ ਯਾਰ ਬਾਈ ਸਪਰੇਅ ਵਾਲ ਨੂੰ ਕਿਹਾ ਤਾਂ ਕੱਲ ਨੂੰ ਕਰਿਆ ਤਾਂ ਹਲੇ।
ਨਹੀਂ ਦੇਖ, ਜੇ ਤਾਂ ਮੌਸਮ ਸਾਫ਼ ਆ ਇਹ ਤਾਂ ਪੰਜ ਘੰਟੇ ਲੰਘੇ, ਸੱਤ ਘੰਟੇ ਲੰਘੇ ਬਹੁਤ ਆ।
ਹਾਂ ਪਤਾ ਕਾਏ ਆ ਬਾਈ, ਯਾਰਾਂ ਨਿਸਰੀ ਜਾਂਦੀ ਫਿਰ ਚੱਕਰ ਪੈਂਦਾ।
ਹਾਂ ਇਹ ਵੀ ਹੈ। ਨਹੀਂ ਹੁਣ ਤੇਰੇ ਸਪਰੇਅ ਨੂੰ ਵੀ ਕੋਈ ਪ੍ਰੋਬਲਮ ਲੱਗਦੀ ਆ?
ਹੁਣ ਪ੍ਰੋਬਲਮ ਯਾਰ ਮੈਂ ਉਹਦੇ ਵਾਲੀ ਲਿਆਂਦੀ ਵੀ ਤੇਰੀ ਆਹ ਫੰਗੀ ਸਾਈਡ।
ਨਹੀਂ ਫੰਗੀ ਸਾਈਡ ਤਾਂ ਜ਼ਰੂਰੀ ਆ।
ਮੈਨੂੰ ਐਂ ਵੀ ਜੇ ਨਾ ਕਰਾਈ ਫਿਰ ਬਾਹਰ ਵਾੜਨੇ ਪੈਣੇ। ਹੁਣ ਚਾਲੀ ਪਰਸੈਂਟ ਤਾਂ ਨਿਸਰ ਸਲੀ, ਤੀਹ ਚਾਲੀ।
ਜੇ ਉਹ ਤਾਂ ਯਾਰ ਜਿਹੜੀ ਸਭ ਤੋਂ ਵੈਸੇ ਫੰਗੀ ਸਾਈਡ ਜਿਹੜੀ ਜ਼ਰੂਰੀ ਆ ਉਹ ਤਾਂ ਹੁੰਦੀ ਪੰਜ ਪਰਸੈਂਟ ਜਾਂ ਜ਼ੀਰੋ ਪਰਸੈਂਟ ਬੁਲਾ ਲਾ ਵੀ ਜਦ ਆ ਗਈ ਗੋਹ ਚ ਉਸ ਟਾਈਮ ਜ਼ਰੂਰੀ ਆ।
ਹਾਂ ਹੂੰ
ਉਸ ਤੋਂ ਬਾਅਦ ਫਿਰ ਦੂਜੀ ਫੰਗੀ ਸਾਈਡ ਵਕਤ ਕਹਿ ਲਾ, ਉਹ ਤਾਂ ਹੁਣ ਹਰੇਕ ਨੇ ਦੇਖ ਕਹਿ ਦੇਣਾ,
ਹੂੰ ਉਹੀ ਦਾ ਬਾਈ ਚੱਕਰ ਹੈ। ਨਹੀਂ ਮੈਨੂੰ ਐਂ ਤਾਂ ਮੈਂ ਚੱਲ ਮੌਸਮ ਸਾਫ਼ ਹੈ, ਪਰ ਹੁਣ ਮੌਸਮ
ਉਹ ਤਾਂ ਤੈਨੂੰ ਹਰੇਕ ਦੁਕਾਨ ਵਾਲੇ ਨੇ ਕਹਿ ਦੇਣਾ ਵੀ ਦੋ ਕਰੋ, ਇਹ ਜ਼ਰੂਰੀ ਥੋੜ੍ਹਾ ਆ ਦੋ।
ਸਟicker ਪਾ ਲਈਏ ਹੁਣ ਵਿੱਚ ਮੀਂਹ ਦੇਖ ਕੇ।
ਇਹ ਸਟਿੱਕਰ ਤਾਂ ਜ਼ਰੂਰ ਪਾਓ, ਸਟਿੱਕਰ ਵੈਸੇ ਵੀ ਪਾਓ।
ਹੂੰ
ਕਿਉਂਕਿ ਜਿੰਨੀ ਦਵਾਈ ਪੱਤੇ 'ਤੇ ਫੈਲੂਗੀ ਵਿੱਚ ਗਿਰੂਗੀ ਬੋਰਡ ਦੇ ਹੈਂ ਧੋ ਜਾਂਦਾ ਤਾਂ ਆਹ ਵੀ ਪੰਜ ਚਾਰ ਘੰਟੇ ਲੰਘ ਗਏ।
ਨਹੀਂ ਫਿਰ ਮੀਂਹ ਧੋ ਨਹੀਂ ਹੁੰਦਾ ਬਈ ਸਟicker, ਫਰਕ ਹੈ। ਹੂੰ
ਹੁਣ ਮੰਨ ਲਾ ਇੱਕ ਤੂੰ ਦਵਾਈ ਸਪਰੇਅ ਕਰਕੇ ਹਟਿਆ ਵਿਦਆਊਟ ਸਪੀਕਰ ਸਟਿੱਕਰ ਦੇ, ਉਹਨੂੰ ਚਾਹੀਦਾ ਘੱਟੋ ਘੱਟ ਸੱਤ ਅੱਠ ਘੰਟੇ, ਮੰਨ ਲਾ ਛੇ ਸੱਤ ਘੰਟੇ ਵਿਦਆਊਟ ਸਪੀਕਰ ਸਟਿੱਕਰ ਤੇ, ਸਪੀਕਰ ਇਹ ਹੋਈ ਜਾਂਦਾ।
ਹੂੰ ਸਟicker ਵਾਲੇ ਨੂੰ ਹੂੰ ਹੂੰ ਸਟicker ਹਾਂ।
ਜੇ ਤੂੰ ਸਟਿੱਕਰ ਪਾ ਕੇ ਕਰੀ ਆ, ਉਹਨੂੰ ਮੰਨ ਲਾ ਦੋ ਘੰਟੇ ਘੰਟਾ, ਉਹ ਤੇਰਾ ਅੱਧੋ ਅੱਧ ਤੇ ਜ਼ਿਆਦਾ ਟਾਈਮ ਬਚਾ ਦਿੰਦਾ।
ਮੀਂਹ ਦਾ ਤਾਂ ਬਾਈ ਉਦਾਂ ਇਹ ਪੱਤੇ 'ਚ ਵੜ ਜਾਂਦੀ ਹੈ, ਪੱਤਾ ਕੋੜਾ ਹੋ ਜਾਂਦਾ।
ਕੌੜਾ ਨਹੀਂ ਨੇ ਪੱਤੇ 'ਚ ਆਪਣੀ ਕਿਰਿਆ ਕਰ ਦੇਣੀ, ਉਹ ਆਪਣਾ ਹੀ ਲਾ ਲਾ, ਤੇਰੇ ਪੁੜੇ 'ਚ ਟੀਕਾ ਲੱਗੂਗਾ ਤੈਨੂੰ ਆਰਾਮ ਆਉਣ ਨੂੰ ਪੰਜ ਸੱਤ ਘੰਟੇ ਤੇ ਲੱਗੂਗੇ, ਕਿੱਥੇ ਤੇਰੇ ਨਸ ਚਲਾ ਦੇਣਾ ਉਹਨਾਂ ਨੇ, ਉਹ ਉਹਨਾਂ ਛੇਤੀ ਕੰਮ ਕਰ ਦਿੰਦਾ।
ਹੂੰ ਹੂੰ ਨਾ ਮੈਂ ਤਾਂ ਉਦਾਂ ਕਹਿੰਦਾ
ਸਟਿੱਕਰ ਆਏ ਆ ਬਈ ਪੱਤੇ ਨੇ ਧੁੱਪਾਂ ਨੇ ਵਿੱਚ ਸੋਕ ਕੇ ਪਾਉਣਾ, ਸਟਿੱਕਰ ਫੈਲ ਜਾਂਦਾ।
ਹੂੰ ਮੈਂ ਤਾਂ ਉਦਾਂ ਕਹਿੰਦਾ ਵੀ ਜਿੱਦਾਂ ਆਪਾਂ ਸਪਰੇਅ ਕਰਤੀ ਵੀ ਕਹਿੰਦੇ ਦਸ ਦਿਨ ਅਸਰ ਰਹਿੰਦਾ ਏ, ਜਿੱਕਣਾ ਮੀਂਹ ਪੈ ਗਿਆ ਉਹ ਤਾਂ ਆਪਣਾ ਕੰਮ ਕਰ ਗਈ, ਵਿੱਚ ਵੜ ਗਈ,
ਹੋਰ ਤਾਂ ਉਹ ਤਾਂ ਤੈਨੂੰ ਕਹਿੰਦਾ ਵੀ ਪੰਜ ਚਾਰ ਘੰਟੇ ਲੰਘ ਗਏ ਆਪਣਾ ਕੰਮ ਕਰ,
ਵਿੱਚ ਵੜ ਗਈ, ਉਹਨੇ ਦਸ ਦਿਨ ਅਸਰ ਰਹਿਣਾ ਹੀ ਰਹਿਣਾ ਏ, ਉਹਨੂੰ ਮੀਂਹ ਦਾ ਕੋਈ ਚੱਕਰ ਨਹੀਂ।
ਪੰਦਰਾਂ ਦਿਨ ਰਹਿੰਦਾ ਘੱਟੋ ਘੱਟ। ਕੋਈ ਵੀ ਦਵਾਈ ਹੈ ਨਾ ਪੰਦਰਾਂ ਤੋਂ ਵੀਹ ਦਿਨ ਅਸਰ ਹੁੰਦਾ ਜ਼ਿਆਦਾਤਰ। ਜਿਹੜੀ ਕੋਈ ਟੌਪ ਦੀ ਆ ਉਹ ਵੀਹ ਪੱਚੀ ਦਿਨ ਕੱਢ ਦੂੰਗੀ, ਪੱਚੀ ਦਿਨ ਤਾਂ ਵੈਸੇ ਕੋਈ ਹੁੰਦਾ ਨਹੀਂ, ਵੀਹ ਬਾਈ ਦਿਨ ਹੁੰਦੇ ਆ।
ਉਹ ਹੁਣ
ਜਿਹੜੀ ਕੋਈ ਛੋਟੀਆਂ ਹੈ ਉਹ ਦਸ ਤੋਂ ਪੰਦਰਾਂ ਦਿਨ ਹੁੰਦਾ।
ਟੀਬੋ ਲਿਆਂਦੀ ਹੈ ਵਧੀਆ ਯਾਰ।
ਨੈਟਿਵ ਉਹ ਤਾਂ ਠੀਕ ਹੈ, ਵਧੀਆ ਦਵਾਈ ਹੈ।
ਹੂੰ ਉਹੀ ਦੱਸਦੇ ਕਹਿੰਦੇ ਵੀ ਪੁਰਾਣੀ ਚੱਲਦੀ ਆਉਂਦੀ ਹੈ।
ਨਹੀਂ ਵੈਸੇ ਆਪਾਂ ਨੂੰ ਚੇਂਜ ਕਰਨੀ ਚਾਹੀਦੀ, ਤੂੰ ਹਰੇਕ ਸਾਲ ਇੱਕੋ ਦਵਾਈ ਨਹੀਂ ਚਾਹੀਦੀ।
ਹੂੰ ਅਸੀਂ ਦੂਈ ਵੀ ਕਰ ਲਈ ਪੰਮੇ ਮਿਸਟਰ ਟੌਪ ਬਾਈ।
ਨੈਟਿਵ ਹੈ ਮਿਸਟਰ ਟੌਪ ਆ, ਤੇਰੀ ਉਹ ਵੀ ਆਉਂਦੀ ਆ, ਤੇਰੀ ਆਹ ਉਹ ਜਿਹੜੀ ਆਉਂਦੀ ਆ ਟਿਲਟ, ਹੋਰ ਕਈ ਦਵਾਈਆਂ ਆਉਂਦੀਆਂ।
ਹੂੰ
ਸਾਲਟ ਚੇਂਜ ਕਰਦੇ ਰਹਿਣਾ ਚਾਹੀਦਾ।
ਪਰ ਬਾਈ ਮੈਂ ਇੱਕ ਨੈਟ ਦੇਖਿਆ ਤਾਂ ਕੱਲ ਵੀ ਇੱਕ ਅੱਧਾ ਦਿਨ ਸਾਫ਼ ਹੋਣ, ਤਿੰਨ ਦਿਨ ਪਚਾਨਵੇਂ ਪਰਸੈਂਟ ਦੱਸਤਾ।
ਇਹ ਕੋਈ ਪਤਾ ਨਹੀਂ ਰੱਬ ਦੇ ਘਰ ਦਾ।
ਹਾਂ
ਹੁਣ ਅੱਜ ਆਪਣੇ ਮੌਸਮ ਸਾਫ਼ ਦਾ, ਕੱਲ ਥਲੀ ਨੇ ਵੀਡੀਓ ਪਾਈ ਤੇ ਉੱਥੇ ਮੀਂਹ ਪੈਂਦਾ ਤਾਂ ਦੇਖ ਲੈ,
ਹੂੰ ਮੀਂਹ ਪੈਂਦਾ ਤਾਂ ਜੀ ਪਤਾ ਹੀ ਨਹੀਂ, ਆਪਣੇ ਨੈਟ ਨੇ ਫੇਰ ਮੀਂਹ ਦੱਸਤਾ ਦੋ ਦਿਨ ਪਚਾਨਵੇਂ ਪਰਸੈਂਟ ਵੀ ਆਪਣੇ ਬਾਈ ਕੁਛ ਨਹੀਂ ਪਤਾ ਮੀਂਹ ਮੂੰਹ ਦਾ।
ਉਹੀ ਕਹਿੰਦਾ ਮੈਂ। ਬਾਕੀ ਤੂੰ ਮੀਂਹ ਦੇਖ ਕੇ ਸਪਰੇਅ ਕਰੀ ਆਪਣੀ।
ਹੂੰ ਵੀ ਆਏ ਆ ਬਾਈ ਉਦਾਂ ਕੁਛ ਨਹੀਂ ਵਿਗੜਦਾ, ਇੱਕ ਅੱਧਾ ਦਿਨ ਪਿੱਛੇ ਹੋ ਗਿਆ ਮੀਂਹ 'ਚ ਕੰਮ ਖਰਾਬ ਹੋ ਜਾਂਦਾ ਹੈ।
ਹੂੰ ਤੇ ਦਵਾਈ ਰਿਸ਼ਤੇਦਾਰ ਨੂੰ ਛੂ ਕੇ ਵੀ ਮੁੜਿਆ ਆਇਆ ਦੇਖ ਲੈ।
ਹੱਥ ਲਾ ਕੇ ਆਇਆ।
ਉਹਦਾ ਰਵਿੰਦਰ ਆਇਆ ਮੈਨੂੰ ਮਿਲਣ ਆ ਰੋਡਵੇਜ
ਹੈਂ
ਲੈ
ਬੀਬੀ ਨੂੰ ਮਿਲਣ ਆਇਆ ਹੋਣਾ।
ਅੱਛਾ
ਕਹਿੰਦਾ ਕੁੰਡਾ ਖੁੱਲਾ, ਕੁੰਡਾ ਤਾਂ ਖੁੱਲਾ ਹੀ ਤਾਂ ਪਰਲਾ। ਆ
ਚੱਲ ਕੋਈ ਨਹੀਂ।
ਯਾਰ ਹੋ ਜਾਂਦਾ ਨੈਟ ਹੀ ਦਾ ਵਿਚਾਰੇ ਦਾ ਕਿਆ ਕਹਿਣਾ, ਤਾਂ ਆਪ ਦੁਖੀ ਆ ਨੈਟ ਤੇ।
ਕਿਆ ਕਹਿਣਾ ਨੈਟ ਤੇਰਾ? ਹਾਂ
ਨਾ ਨੈਟ ਮੇਰਾ ਜੀਓ ਦਾ ਹੈ ਜੇ ਫਾਹਾ ਪੜਦਾ
ਉਹ ਨਹੀਂ ਮੀਂਹ ਵਾਲਾ ਕਹਿੰਦਾ ਇਹ।
ਮੀਂਹ ਵਾਲਾ
ਲੈ ਮੀਂਹ ਵਾਲੇ ਨੇ ਆਪਾਂ ਦੇਖਦੇ ਤੇ ਖਰਾਬ ਹੈ ਕੰਮ ਬਾਈ ਦਾ,
ਹੂੰ
ਮੈਚ
ਖਰਾਬ ਹੀ ਹੈ।
ਸਪਰੇ ਕਰ ਸਪਰੇ ਕਰਤੀ,
ਹੈਂ
ਮੈਂ
ਸਪਰੇ ਸਪਰੂ ਕਰਤੀ ਕੋਈ ਤਾਂ ਨਾ ਪਰ
ਧਾਨਾ ਬਸ ਸਪਰੇ ਕਰਤੀ
ਆ ਫੰਗੀ ਸਾਈਡ
ਕਰਨੀ ਆ, ਬਾਕੀ ਕੱਲ ਨੂੰ ਕਰੂੰਗਾ।
ਮੇਤੇ ਵੀ ਨਹੀਂ ਹੋਈ ਹੈਗੀ ਹਲੇ, ਮੇਤੇ
ਹੈ
ਇਹ ਕਰਨੀ ਹਲੇ।
ਵੀ ਨਹੀਂ ਹੋਈ।
ਤੇਰਾ ਨਿਸ਼ੇ ਦਾ
ਮੈਂ ਦੇ ਆਇਆ ਅਠਾਈ ਨੂੰ ਮੈਂ ਕਰਨੇ ਤੇ ਰਹਿ ਗਿਆ।
ਹੂੰ ਉਹੀ ਚੱਕਰ ਹੈ,
ਮਾਰਾ ਚਾਹੀਦੀ ਨਿਸ਼ੇ ਦੇ ਕਿਉਂ ਆ ਇਹ ਚਲੀ ਉਰੇ ਸਾਡੀ ਆਈ ਹੈ।
ਹਾਂ ਨਿਸਰ ਨੇ ਤਾਂ ਵੈਸੇ ਮੇਰੇ ਹਲੇ ਅਠਾਈ ਨਿਸਰੀ ਨਹੀਂ ਹੈਗੀ ਮੇਰੇ ਤਾਂ, ਮੇਰੇ ਹਲੇ ਸ਼ੁਰੂ ਹੋਈ ਆ ਹੁਣ ਤਾਂ ਪੰਦਰਾਂ ਦਿਨ ਹੋ ਗਏ ਜੀ, ਜਦੋਂ ਦੀ ਸੰਗਰਾਂਦ ਉਦੋਂ ਦਾ ਟਾਈਮ ਹੀ ਨਹੀਂ।
ਹੁੰਦੀ ਉਹਨੇ ਜੀ, ਟਾਈਮ ਹੀ ਨਹੀਂ ਮਿਲਦਾ। ਹੂੰ।
ਉਹ ਤਾਂ ਛਿੱਟਾ ਬਾਹਰ ਨਿਕਲਿਆ ਵਿੱਚ ਜਿਹੜਾ ਨਿਕਲਣਾ ਖਾਲੀ ਕੇ ਨਿਕਲਿਆ ਹੋਇਆ, ਖਾਲੀ ਕੇ ਨਿਕਲਿਆ ਫਿਰ।
ਲਓ ਹਾਂ
ਚੱਲ ਠੀਕ ਹੈ ਜੀ, ਚਲੋ ਫਿਰ ਮਿਲਦੇ ਆ ਕੱਲ੍ਹ ਨੂੰ ਫਿਰ। ਸਤਿ ਸ੍ਰੀ ਅਕਾਲ ਜੀ।
ਸਹੀ ਗੱਲ ਜੀ।